ਇਸ ਵੇਲੇ ਦੀ ਵੱਡੀ ਖਬਰ, Punjab ਦੇ ਵਿੱਚ ਈਡੀ ਦੀ ਰੇਡ ਕੀਤੀ ਗਈ ਹੈ। ਕਈ ਥਾਵਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਦੱਸ ਦਈਏ ਕਿ Punjab ਤੋਂ ਇਲਾਵਾ ਦੇਸ਼ ਦੇ ਹੋਰ ਕਈ ਸੂਬਿਆਂ ਦੇ ਵਿੱਚ ਇੱਕੋ ਵੇਲੇ ਛਾਪੇਮਾਰੀ ਕੀਤੀ ਜਾ ਰਹੀ ਹੈ। ਇਨਫੋਰਸਮੈਂਟ ਡਾਇਰੈਕਟੋਰੇਟ ਦੇ ਵੱਲੋਂ Punjab ਦੇ ਵਿੱਚ ਕਈ ਥਾਵਾਂ ਤੇ ਰੇਡ ਕੀਤੀ ਜਾ ਰਹੀ ਹੈ। ਤੜਕਸਾਰ ਰੇਡ ਕੀਤੀ ਗਈ ਹੈ। ਦੱਸ ਦਈਏ ਕਿ ਅ, ਛਾਪੇਮਾਰੀ ਕਿਸ ਮਾਮਲੇ ਦੇ ਵਿੱਚ ਕੀਤੀ ਜਾ ਰਹੀ ਹੈ, ਫਿਲਹਾਲ ਇਸ ਬਾਰੇ ਹਜੇ ਤੱਕ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਪਰ ਦੱਸ ਦਈਏ ਕਿ ਈਡੀ ਦੇ ਵੱਲੋਂ ਲੁਧਿਆਣਾ ਵਿੱਚ ਐਪਲ ਹਾਈਟਸ ਦੇ ਮਾਲਕ ਵਿਕਾਸ ਧਾਮੀ ਦੀ ਰਿਹਾਇਸ਼ ਸਮੇਤ ਦਫ਼ਤਰਾਂ ਦੇ ਵਿੱਚ ਵੀ ਰੇਡ ਕੀਤੀ ਗਈ ਹੈ। ਇਸ ਖਬਰ ਤੋਂ ਬਾਅਦ ਰੀਅਲ ਸਟੇਟ ਕਾਰੋਬਾਰੀਆਂ ਦੇ ਵਿੱਚ ਸਨਸਨੀ ਦਾ ਮਾਹੌਲ ਬਣਿਆ ਹੋਇਆ ਹੈ ਤੇ ਮਿਲੀ ਜਾਣਕਾਰੀ ਮੁਤਾਬਕ ਦੱਸ ਦਈਏ ਕਿ ਦਿੱਲੀ ਤੋਂ ਆਈਆਂ ਟੀਮਾਂ ਲਗਾਤਾਰ ਪੁੱਛਗਿੱਛ ਅਤੇ ਜਾਂਚ ਕਰ ਰਹੀਆਂ ਨੇ। ਆ ਟੀਮਾਂ ਦੇ ਵੱਲੋਂ ਕਈ ਕਾਗਜ਼ਾਂ ਨੂੰ ਖੰਗਾਲਿਆ ਜਾ ਰਿਹਾ ਹੈ, ਖੋਜਬੀਨ ਕੀਤੀ ਜਾ ਰਹੀ ਹੈ, ਅ, ਕਈ ਅ, ਚੀਜ਼ਾਂ ਦੀਆਂ ਜਿਹੜੀਆਂ ਜਾਂਚ ਪੜਤਾਲ ਲਗਾਤਾਰ ਚੱਲ ਰਹੀ ਹੈ। ਵੱਡੀ ਖਬਰ ਸਾਂਝੀ ਕਰ ਰਹੇ ਹਾਂ ਕਿ Punjab ਦੇ ਵਿਚਕਾਰ ਈਡੀ ਦੀ ਤੜਕਸਾਰ ਰੇਡ ਕੀਤੀ ਜਾ ਰਹੀ। ਇੱਕੋ ਵੇਲੇ ਕਈ ਥਾਵਾਂ ਤੇ ਈਡੀ ਦੀ ਰੇਡ ਜਿਹੜੀ ਹੈ ਉਹ ਕੀਤੀ ਗਈ ਹੈ। ਈਡੀ ਦੇ ਵੱਲੋਂ Punjab ਦੇ ਕਈ ਥਾਵਾਂ ਤੇ ਰੇਡ ਕੀਤੀ ਗਈ ਹੈ। Punjab ਤੋਂ ਇਲਾਵਾ ਦੇਸ਼ ਭਰ ਦੇ ਹੋਰ ਕਈ ਸੂਬਿਆਂ ਦੇ ਵਿਚਕਾਰ ਅ, ਰੇਡ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਅ, ਸਹੀ ਤਰੀਕੇ ਨਾਲ ਇਹ ਜਾਣਕਾਰੀ ਹਜੇ ਅ, ਸਾਹਮਣੇ ਨਹੀਂ ਆਈ ਹੈ ਕਿ ਈਡੀ ਦੇ ਵੱਲੋਂ ਰੇਡ ਜਿਹੜੀ ਹੈ ਕਿਸ ਚੀਜ਼ ਨੂੰ ਲੈ ਕੇ ਕੀਤੀ ਜਾ ਰਹੀ ਹੈ, ਪਰ ਅ, ਵੱਡੀ ਗੱਲ ਹੈ ਕਿ ਲੁਧਿਆਣਾ ਦੇ ਵਿਚਕਾਰ ਐਪਲ ਹਾਈਟਸ ਦੇ ਮਾਲਕ ਵਿਕਾਸ ਧਾਮੀ ਦੀ ਰਿਹਾਇਸ਼ ਅ, ਸਮੇਤ ਉਹਨਾਂ ਦੇ ਹਰ ਇੱਕ ਦਫ਼ਤਰ ਦੇ ਵਿਚਕਾਰ ਅ, ਰੇਡ ਕੀਤੀ ਗਈ ਹੈ, ਚੈਕਿੰਗ ਕੀਤੀ ਜਾ ਰਹੀ ਹੈ, ਜਾਂਚ ਕੀਤੀ ਜਾਂਦੀ ਪਈ ਹੈ, ਲੋਕਾਂ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਰੇਡ ਦੇ ਦੌਰਾਨ ਕਿਸੇ ਨੂੰ ਵੀ ਅ, ਬਾਹਰ ਤੋਂ ਅੰਦਰ ਜਾਣ ਲਈ ਮਨਾ ਕੀਤਾ ਹੋਇਆ ਤੇ ਅੰਦਰੋਂ ਕੋਈ ਬਾਹਰ ਵੀ ਨਹੀਂ ਜਾ ਸਕਦਾ। ਸਾਰਿਆਂ ਦੇ ਫੋਨ ਵਗੈਰਾ ਜਿਹੜੇ ਨੇ ਅ, ਸ- ਜ਼ਬਤ ਕਰ ਲਿੱਤੇ ਗਏ ਨੇ ਤੇ ਕਈ ਤਰ੍ਹਾਂ ਦੇ ਅ, ਕਾਗਜ਼ਾਂ ਦੀ ਖੰਗਾਲ ਕੀਤੀ ਜਾ ਰਹੀ ਹੈ।